ਜਿੰਨਾ ਹੋ ਸਕੇ ਇਹਨਾਂ ਬੇਜ਼ਬਾਨ ਪਸ਼ੂਆਂ, ਜਿਹੜੇ ਪਸ਼ੂ ਨੇ, ਪੰਛੀ ਨੇ, ਇਹਨਾਂ ਨੂੰ ਜਿੰਨੀ ਤੁਹਾਡੀ ਜੇਬ ਸਾਥ ਦਿੰਦੀ ਹੈ, ਉਸੇ ਹਿਸਾਬ ਨਾਲ ਇਹਨਾਂ ਨੂੰ ਪਕਸ਼ੀਆਂ ਨੂੰ ਦਾਣਾ ਜ਼ਰੂਰ ਪਾਇਆ ਕਰੋ। ਦੇਖ ਸਕਦੇ ਹੋ ਇਹ ਜਿਹੜੇ ਪੰਛੀ ਨੇ, ਇਹਨਾਂ ਨੇ ਵੀ ਕਿਸੇ ਤੋਂ ਮੰਗਣਾ ਨਹੀਂ ਹੈ ਤੇ ਨਾ ਹੀ ਮੰਗ ਕੇ ਖਾਣਾ। ਤੁਸੀਂ ਪਾ ਦਿਓਗੇ ਤਾਂ ਇਹਨਾਂ ਨੇ ਦਾਣਾ ਖਾ ਲੈਣਾ, ਨਹੀਂ ਤਾਂ ਜਿਵੇਂ ਆਪਣੇ ਭੁੱਖੇ ਪਿਆਸੇ ਇਹਨਾਂ ਨੇ ਆਪਣੇ ਆਲਣੇ ਦੇ ਵਿੱਚੋਂ ਸਵੇਰੇ ਨਿਕਲ ਜਾਣਾ ਤੇ ਸ਼ਾਮ ਨੂੰ ਇਹਨਾਂ ਨੇ ਆਪਣੇ ਉਹੀ ਆਲਣਿਆਂ ਦੇ ਵਿੱਚ ਚਲੇ ਜਾਣਾ। ਇਹਨਾਂ ਦੇ ਵੀ ਪਰਿਵਾਰ ਹੈ, ਇਹਨਾਂ ਦੇ ਵੀ ਬੱਚੇ ਨੇ ਤੇ ਕੁਝ ਲੋਕ ਇੱਥੇ ਗਲੇਲਾਂ ਨਾਲ ਇਹਨਾਂ ਤੇ ਹਮਲਾ ਵਗੈਰਾ ਕਰਦੇ ਨੇ। ਜੇ ਕੋਈ ਇਹੋ ਜਿਹੇ ਸ਼ਰਾਰਤੀ ਅਨਸਰ ਤੁਹਾਨੂੰ ਦਿਖਣ ਤਾਂ ਉਹਨਾਂ ਨੂੰ ਘੂਰ ਦਿਆ ਕਰੋ। ਤੇ ਇੱਕ ਵਾਰ ਫਿਰ ਤੁਹਾਡੇ ਦਿਖਾ ਰਹੇ ਹਾਂ ਤੁਹਾਨੂੰ ਕਿ ਵੀ ਇਹ ਪੰਛੀ ਨੇ, ਇਹਨਾਂ ਨੂੰ ਵੀ ਦਾਣਾ ਪਾਣੀ ਜਿੰਨਾ ਹੋ ਸਕਦੇ ਆਪਣੀਆਂ ਛੱਤਾਂ ਤੇ ਜਾਂ ਜਿੱਥੇ ਵੀ ਤੁਹਾਡੇ ਨੇੜੇ ਤੇੜੇ ਦਿਖਣ ਤਾਂ ਇਹਨਾਂ ਨੂੰ ਜ਼ਰੂਰ ਪਾ ਦਿਆ ਕਰੋ, ਕਿਉਂਕਿ ਇਹਨਾਂ ਨੇ ਕਿਸੇ ਤੋਂ ਮੰਗਣਾ ਨਹੀਂ ਹੈ ਤੇ ਨਾ ਹੀ ਮੰਗ ਕੇ ਖਾਣਾ। ਇਹਨਾਂ ਨੂੰ ਜੇ ਕੋਈ ਪਾ ਦੇਗਾ ਇਹਨਾਂ ਪੰਛੀਆਂ ਨੂੰ ਤਾਂ ਇਹਨਾਂ ਨੇ ਖਾ ਲੈਣਾ, ਨਹੀਂ ਤਾਂ ਇਹ ਪੰਛੀ ਇੱਦਾਂ ਹੀ ਆਪਣੇ ਆਲਣਿਆਂ ਦੇ ਵਿੱਚ ਸ਼ਾਮ ਨੂੰ ਚਲੇ ਜਾਂਦੇ ਹੈ। ਤੁਹਾਡੇ ਮੇਰੇ ਵਰਗੇ ਹੀ ਜਿਹੜੇ ਇਹਨਾਂ ਨੂੰ ਦਾਣਾ ਪਾਣੀ ਪਾਉਂਦੇ ਹੈ, ਇਹਨਾਂ ਦੇ ਆਸਰੇ ਨਾਲ ਹੀ, ਚਲੋ ਆਸਰਾ ਤਾਂ ਨਹੀਂ ਕਹਿ ਸਕਦੇ ਕਿ ਵੀ ਜੋ ਇਹਨਾਂ ਦੇ ਕਰਮਾਂ ਦੇ ਵਿੱਚ ਲਿਖਿਆ ਤੁਸੀਂ ਨੇ ਇਹਨਾਂ ਨੂੰ ਪਾ ਦੇਣਾ ਤੇ ਜੋ ਆਪਣੇ ਕਰਮਾਂ ਦੇ ਵਿੱਚ ਲਿਖਿਆ ਆਪਾਂ ਨੂੰ ਫਲ ਮਿਲ ਜਾਣਾ। ਤੇ ਦੇਖ ਸਕਦੇ ਹੋ ਕਿੰਨੇ ਸੋਹਣੇ ਲੱਗਦੇ ਹੈ ਬੇਜ਼ਬਾਨ ਪੰਛੀ, ਸੋਹਣੇ ਪੰਛੀ ਦੇਖ ਸਕਦੇ ਹੋ। ਤੇ ਤੁਹਾਡੇ ਵਰਗੇ ਲੋਕ ਨੇ ਜਿਹੜੇ ਇਹਨਾਂ ਨੂੰ ਦਾਣਾ ਪਾਣੀ ਪਾ ਜਾਂਦੇ ਆ ਤੇ ਖਾ ਲੈਂਦੇ ਆ। ਤੇ ਜਿੰਨਾ ਹੋ ਸਕਦਾ ਇਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਨੂੰ ਹੋ ਸਕਦਾ ਆਪਣੀ ਨੇਕ ਕਮਾਈ ਦੇ ਵਿੱਚੋਂ, ਆਪਣੀ ਕਮਾਈ ਦੇ ਵਿੱਚੋਂ ਥੋੜ੍ਹਾ ਬਹੁਤਾ ਦਸਵੰਧ ਜ਼ਰੂਰ ਕੱਢ ਲਿਆ ਕਰੋ। ਅਸੀਂ ਇਸ ਟਾਈਮ ਅਗਰਵਾਲ ਗਊਸ਼ਾਲਾ ਦੇ ਵਿੱਚ ਖੜ੍ਹੇ ਹਾਂ, ਅਗਰਵਾਲ ਗਊਸ਼ਾਲਾ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਵੀ ਅਗਰਵਾਲ ਗਊਸ਼ਾਲਾ ਕਮੇਟੀ ਵੱਲੋਂ ਦੇਖ ਸਕਦੇ ਹੋ ਬੜਾ ਵਧੀਆ ਉਪਰਾਲਾ ਪ੍ਰਬੰਧ ਕੀਤਾ ਗਿਆ ਇਹਨਾਂ ਵੱਲੋਂ, ਜਿਹੜੇ ਕਿ ਵੀ ਇਹਨਾਂ ਲਈ ਚਬੂਤਰੇ ਬਣਾਏ ਗਏ ਨੇ। ਚਬੂਤਰਿਆਂ ਦੇ ਉੱਤੇ ਤੁਹਾਡੇ ਮੇਰੇ ਵਰਗੇ ਦਾਣਾ ਪਾਣੀ ਪਾ ਜਾਂਦੇ ਆ ਤੇ ਇਹ ਪੰਛੀ ਖਾ ਲੈਂਦੇ ਆ। ਤੇ ਬੜਾ ਵਧੀਆ ਉਪਰਾਲਾ ਕੀਤਾ ਹੋਇਆ ਅਗਰਵਾਲ ਗਊਸ਼ਾਲਾ ਕਮੇਟੀ ਵੱਲੋਂ। ਤੇ ਜਿੰਨਾ ਹੋ ਸਕਦਾ ਥੋੜ੍ਹੇ ਵਿੱਚੋਂ ਥੋੜ੍ਹਾ ਤੇ ਬਹੁਤੇ ਚੋਂ ਬਹੁਤਾ ਇਹਨਾਂ ਲਈ ਜ਼ਰੂਰ ਦਸਵੰਤ ਕੱਢਣਾ ਚਾਹੀਦਾ, ਹਰ ਇਨਸਾਨ ਨੂੰ ਕੱਢਣਾ ਚਾਹੀਦਾ। ਇਹ ਇਹਨਾਂ ਨੂੰ ਵੀ, ਇਹਨਾਂ ਦੇ ਵੀ ਪੇਟ ਲੱਗੇ ਨੇ ਹੋਏ ਨੇ, ਇਹਨਾਂ ਦਾ ਵੀ ਪਰਿਵਾਰ ਹੈ, ਆਪਾਂ ਸਭ ਸਮਝ ਸਕਦੇ ਹਾਂ।
ਇੱਕ ਗੱਲ ਹੋਰ ਦੇਖਣ ਵਾਲੀ ਹੈ, ਇਹਨਾਂ ਜਿਹੜੇ ਜੰਗਲੀ ਪੰਛੀ ਨੇ, ਜੰਗਲੀ ਕਬੂਤਰ ਹੈ, ਇਹ ਜਦੋਂ ਵੀ ਨੇੜੇ ਜਾਂਦੇ ਆ ਤਾਂ ਡਰਦੇ ਨੇ। ਤੇ ਜਿਹੜੇ ਤੁਸੀਂ ਨੇ ਆਮ ਪਾਲਤੂ ਦੇਖੇ ਹੋਣੇ ਆ, ਜਿਹੜੇ ਘਰਾਂ ਤੇ ਰੱਖੇ ਹੁੰਦੇ ਐ, ਜਿਹੜੇ ਪਾਲਤੂ ਤੇ ਆ ਪਾਲਤੂ ਨਹੀਂ ਇੰਨੇ ਡਰਦੇ ਹੁੰਦੇ, ਜਿਹੜੇ ਇਹ ਦੂਸਰੇ ਜੰਗਲੀ ਪੰਛੀ ਹੈ, ਇਹ ਜਦੋਂ ਵੀ ਤੁਸੀਂ ਮਾੜਾ ਜਿਹਾ ਨੇੜੇ ਜਾਓਗੇ ਤਾਂ ਇਹ ਡਰਦੇ ਹੈ। ਡਰਨ ਦਾ ਵੀ ਕਾਰਨ ਹੈ ਕਿ ਵੀ ਇਹ ਇਨਸਾਨਾਂ ਤੋਂ ਪਹਿਲਾਂ ਜਿਹੜੇ ਹਮਲੇ ਹੁਮਲੇ ਵਗੈਰਾ ਜਿਹੜੇ ਇਹਨਾਂ ਨੇ ਕੀਤੇ ਹੁੰਦੇ ਨੇ, ਕਿਸੇ ਨੇ ਗਲੇਲ ਨਾਲ, ਕਿਸੇ ਨੇ ਫੜਨ ਕਰਕੇ, ਕਿਸੇ ਨੇ ਮਾਰਨ ਕਰਕੇ, ਉਸ ਹਿਸਾਬ ਨਾਲ ਇਹ ਡਰਦੇ ਹੈ। ਤੇ ਜਿਹੜੇ ਪਾਲਤੂ ਹੁੰਦੇ ਉਹ ਇੰਨੇ ਨਹੀਂ ਡਰਦੇ। ਤੇ ਇਹ ਨਾ ਸੋਚਿਆ ਕਰੋ ਕਿ ਵੀ ਅਸੀਂ ਦਾਣੇ ਪਾਏ ਆ ਤੇ ਡਿਸਟਰਬੈਂਸ ਹੋ ਗਏ, ਉੱਡ ਗਏ। ਤੁਸੀਂ ਦਾਣਾ ਪਾ ਕੇ ਪਰਾਂ ਹੋ ਜਾਓਗੇ ਤਾਂ ਇਹਨਾਂ ਨੇ ਫਿਰ ਉੱਥੇ ਹੀ ਆ ਕੇ ਦਾਣਾ ਇਹਨਾਂ ਨੇ ਚੁਗ ਲੈਣਾ ਜਿਹੜਾ ਤੁਹਾਡੇ ਵੱਲੋਂ ਦਾਣਾ ਪਾਇਆ ਗਿਆ। ਤੇ ਜਿੰਨਾ ਹੋ ਸਕੇ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਚੋਂ ਬਹੁਤਾ ਜ਼ਰੂਰ ਇਹਨਾਂ ਨੂੰ ਦਾਣਾ ਪਾ ਦਿਆ ਕਰੋ। ਤੇ ਹੋ ਸਕੇ ਜਿੱਥੇ ਤੁਹਾਡੇ ਨੇੜੇ ਤੇੜੇ ਆ, ਆਂਢ ਗੁਆਂਢ ਦੇ ਵਿੱਚ ਜਿੱਥੇ ਸੇਫ ਜਗ੍ਹਾ ਹੋਵੇ, ਜਿੱਥੇ ਬਿੱਲੀਆਂ ਕੁੱਤੇ ਨਾ ਆਉਂਦੇ ਹੋਣ, ਉੱਥੇ ਦਾਣਿਆਂ ਦਾਣਾ ਪਾਣੀ ਦੀ ਕੁੰਡੀ ਭਰ ਕੇ ਰੱਖ ਦਿਆ ਕਰੋ। ਕਿਉਂਕਿ ਜਿੰਨਾ ਆਪਾਂ ਇਹਨਾਂ ਨੂੰ ਪਾਵਾਂਗੇ, ਪ੍ਰਮਾਤਮਾ ਨੇ ਤੁਹਾਨੂੰ ਉਹ ਦਸ ਗੁਣਾ ਵੀਹ ਗੁਣਾ ਕਰਕੇ ਦੇਣਾ। ਕਿਉਂਕਿ ਜਿਹੜੇ ਲੋਕ ਪਾਉਂਦੇ ਆ, ਤੁਸੀਂ ਵੀ ਦੇਖਦੇ ਹੋ, ਉਹਨਾਂ ਨੂੰ ਪ੍ਰਮਾਤਮਾ ਨੇ ਰੰਗ ਭਾਗ ਲਾਏ ਹੋਏ ਨੇ। ਤੇ ਅਸੀਂ ਤਾਂ ਇਹੀ ਬੇਨਤੀ ਕਰਾਂਗੇ, ਜ਼ਰੂਰ ਪਾਇਆ ਕਰੋ ਤੇ ਪ੍ਰਮਾਤਮਾ ਤੁਹਾਨੂੰ ਵੀ ਰੰਗ ਭਾਗ ਲਾਵੇ। ਸਾਡੇ ਵੱਲੋਂ ਤੇ ਇਹੀ ਅਰਦਾਸ ਹੈ ਪ੍ਰਮਾਤਮਾ ਨੂੰ, ਜਿੰਨਾ ਹੋ ਸਕਦਾ ਇਹਨਾਂ ਨੂੰ ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ, ਜਿੰਨੀ ਤੁਹਾਡੀ ਜੇਬ ਸਾਥ ਦਿੰਦੀ ਹੈ, ਓਨਾ ਇਹਨਾਂ ਨੂੰ ਜ਼ਰੂਰ ਦਾਣਾ ਪਾਣੀ ਪਾਇਆ ਕਰੋ। ਤੇ ਤੁਹਾਡਾ ਪਾਇਆ ਹੋਇਆ ਇਹਨਾਂ ਨੂੰ ਦਾਣਾ ਪਾਣੀ ਵਿਅਰਥ ਬਿਲਕੁਲ ਵੀ ਨਹੀਂ ਜਾਏਗਾ। ਕਿੰਨੇ ਸੋਹਣੇ ਲੱਗਦੇ ਐ ਦਾਣਾ ਚੁਗਦੇ ਹੋਏ ਪੰਛੀ, ਦੇਖ ਸਕਦੇ ਹੋ, ਬੜੇ ਸੋਹਣੇ ਲੱਗਦੇ ਐ, ਸ਼ਾਂਤ ਸੁਭਾਅ ਦੇ ਪੰਛੀ ਨੇ ਇਹ। ਔਰ ਕੁਦਰਤ ਵੱਲੋਂ ਇਹਨਾਂ ਨੂੰ ਜਿਹੜਾ ਰੰਗ ਦਿੱਤਾ ਗਿਆ, ਬਹੁਤ ਹੀ ਸੋਹਣਾ ਰੰਗ ਦਿੱਤਾ ਗਿਆ। ਤੇ ਇਹਨਾਂ ਪੰਛੀਆਂ ਦੇ ਵਿੱਚ ਕੁਛ ਪੰਛੀ ਇਹੋ ਜਿਹੇ ਨੇ ਜਿਹੜੇ ਪਾਲਤੂ ਨੇ, ਉਹ ਵੀ ਇਹਨਾਂ ਦੇ ਵਿੱਚ ਰਹਿੰਦੇ, ਦੇਖ ਸਕਦੇ ਹੋ। ਜਿਵੇਂ ਇੱਕ ਇਹ ਬਲੈਕ ਰੰਗ ਦਾ ਹੈ, ਇੱਕ ਦੇਖ ਸਕਦੇ ਹੋ ਇਹਦੇ ਵਿੱਚ ਬਲੈਕ ਰੰਗ ਦਾ ਤੇ ਕਈ ਪੰਛੀ ਨੇ, ਇੱਕ ਲਾਲ ਰੰਗ ਦਾ ਵੀ ਹੈ ਜਿਹੜਾ ਇਹਨਾਂ ਦੇ ਵਿੱਚ ਫਿਰਦਾ। ਆਹ ਦੇਖ ਸਕਦੇ ਹੋ ਜਿਹੜਾ ਬਲੈਕ ਰੰਗ ਦਾ ਪੰਛੀ ਹੈ ਇੱਕ।